ਲੈ ਜਾਓ ਨਾ ਨਾ, ਆਪਾਂ ਪੁਲਿਸ ਨੂੰ ਕਹਿੰਦੇ ਆ ਵੀ ਉਰੇ ਜਿੰਨੇ ਕੋਈ ਪੁਲਿਸ ਦਾ ਨੁਮਾਇੰਦਾ ਉਰੇ ਹੈ ਨਹੀਂ। ਉਰੇ ਮੰਦਰ ਚ ਐਡਾ ਗੰਦ ਪੈ ਰਿਹਾ ਦੇਖੋ। ਉਰੇ ਇੰਨੀ ਫੋਰਸ ਹੋਣ ਦੇ ਬਾਵਜੂਦ ਵੀ ਪੁਲਿਸ ਕਿਸੇ ਨੂੰ ਉਰੇ ਭਜਾ ਨਹੀਂ ਪਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, Live ਦਿਖਾ ਰਿਹਾ ਆਪਾਂ ਤੁਹਾਨੂੰ। ਉਰੇ ਡਾਂਗਾਂ ਚੱਲੀਆਂ ਹੁਣੀ।
ਨੰਗਪਣਾ ਦਿਖਾ ਰਿਹਾ।
ਇਹ ਇਹ ਸਿਕਿਉਰਿਟੀ ਵਾਲੇ ਕਿੰਨੇ ਕੁ ਡਿਊਟੀ ਕਰਨਗੇ?
ਨੰਗਪਣਾ ਨਹੀਂ ਦਿਖਾ ਰਿਹਾ।
ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਵੀ ਆ ਕੇ ਇਹਨਾਂ ਦਾ ਸਾਥ ਦੇਣ।
ਘੜੀਸ ਲਓ, ਘੜੀਸ ਲਓ।
ਤੂੰ ਪਿੱਛੇ ਆ ਜਾ ਯਾਰ, ਚੱਕ ਲੈ ਸਮਾਨ। ਤੂੰ ਮਾਹੌਲ ਖਰਾਬ ਕਰ ਰਿਹਾ ਦਾਰੂ ਪੀ ਕੇ। ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰੇਂਗੇ ਲੋਕ। ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ ਹੈ। ਚੱਲ ਲੈ ਜਾ ਯਾਰ।
ਚੱਲ ਮੈਂ ਵੀ ਕੁਛ ਨੰਗਾ ਹੂੰ ਮੈਂ ਵੀ।
ਛੱਡ ਵੀਰੋ, ਵੀਰੋ ਪਿੱਛੇ ਲਾ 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 ਲਾ
ਅਰੇ ਨੰਗਾ ਹੋ ਰਿਹਾ।
ਲਾ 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 ਲਾ।
ਨੰਗਾ ਹੋ ਰਿਹਾ। ਉਹ ਚੱਲ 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 ਚੱਲ।
ਮਾਤਾ ਨਿਕਲ। ਆ ਦੇਖੋ, ਇਹ ਪ੍ਰਸ਼ਾਸਨ, ਇਹ ਪੂਰੇ ਮੰਦਰ ਦੇ ਵਿੱਚ ਇਹ ਮਾਹੌਲ ਹੋ ਰਿਹਾ ਹੈ। ਕੋਈ ਤੁਸੀਂ ਉਰੇ ਡਿਊਟੀ ਕਰ ਰਹੇ ਹੋ, ਤੁਹਾਡੇ ਸਾਹਮਣੇ ਉਹ ਸੰਗਤਾਂ ਨਾਲ ਖਿੱਚ ਧੂਹ ਹੁੰਦੀ ਹੈ। ਤੁਸੀਂ ਕਾਹਦੇ ਵਾਸਤੇ ਬੈਠੇ ਹੋ ਉਰੇ?
ਕਿਹੜੀ ਭਾਜੀ ਖਿੱਚ ਤੋਂ ਹੋ ਰਹੀ ਵੀਰੇ?
ਉਹ ਦੇਖੋ ਨਾ, ਉਹ ਪ੍ਰਸ਼ਾਦ ਲੈ ਆ ਜਾਂ ਫੁੱਲਾਂ ਵਾਲੇ, ਉਹ ਸੰਗਤ ਨਾਲ ਕਰ ਰਹੇ ਆ।
ਭਾਈ ਪ੍ਰਸਾਦ ਵਾਲੇ ਨੂੰ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ ਜੀ, ਪ੍ਰਸਾਦ ਲੈਣਾ ਸਾਡਾ ਕੋਈ।
ਨਹੀਂ ਨਹੀਂ, ਏਰੀਆ ਨਹੀਂ, ਤੁਹਾਡੀ ਸਿਕਿਉਰਿਟੀ ਡਿਊਟੀ ਹੈ ਭਾਜੀ। ਪ੍ਰਸ਼ਾਦ ਵਾਲੇ ਆਪਣੀ ਹੱਦ 'ਚ ਕਰਨ ਨਾ, ਉਰੇ ਤਾਂ ਸੰਗਤ ਨਾਲ ਧੱਕੇ ਮੁੱਕੀ ਹੋ ਰਹੀ ਹੈ।
ਹਾਂਜੀ ਹਾਂਜੀ। ਕਿਹੜੀ ਧੱਕਾ ਮੁੱਕੀ ਹੋ ਰਹੀ ਦਿਖਾਓ ਭਾਜੀ, ਦੱਸੋ ਤਾਂ ਸਹੀ।
ਵੀਡੀਓ ਹੈ ਭਾਜੀ ਸਾਰੀ, ਸਾਰੀ ਵੀ- ਭਾਜੀ ਵੀਡੀਓ ਹੈ ਮੇਰੇ ਕੋਲ, ਮੇਰੇ ਕੋਲ ਵੀਡੀਓ ਹੈ ਸਾਰੀ।
ਹਾਂਜੀ, ਅਸੀਂ ਭਜਾਣ ਲੱਗ ਰਹੇ ਆ ਭਾਜੀ, ਆ ਦੇਖੋ ਸਾਰੇ ਆਟੋ, ਹੋਰ ਦੱਸੋ
ਭਾਜੀ ਹੁਣ ਉਹ ਜਨਾਨੀਆਂ ਹੱਥ ਰੋਕ ਰਹੇ ਆ, ਹੱਥ ਫੜ ਰਹੇ ਆ, ਮੁੰਡਾ ਜਨਾਨੀਆਂ ਦੇ ਹੱਥ ਫੜਦਾ ਹੈ, ਮੈਨੂੰ ਦੇਖ ਕੇ ਭੱਜੇ ਨੇ ਉਹ। ਉਹ ਹਲੇ ਵੀ ਜਨਾਨੀਆਂ ਉੱਥੇ ਹੀ ਖੜੀਆਂ।
ਕਿਹੜੇ ਆ ਦੱਸੋ ਭਾਜੀ, ਦਿਖਾਓ ਤੁਸੀਂ, ਆ ਜਾਓ ਆ ਜਾਓ, ਦੱਸੋ।
ਨਹੀਂ ਨਹੀਂ, ਮੈਨੂੰ ਦੱਸੋ, ਮੰਦਰ ਹੈ ਇਹ, ਦੁਕਾਨਾਂ ਹੈ।
ਅਰੇ ਬੈਟਰੀ ਵਾਲੇ ਨੂੰ ਹੋਰ ਦੱਸ, ਇਹਨਾਂ ਨੂੰ ਕਿਹਨੂੰ ਕਿੱਧਰ ਦੇ ਦੇਖੀਏ ਵੀਰੇ?
ਓ ਯਾਰ, ਇਹ ਹੁਣ ਉਰੇ ਹੈ ਤੁਹਾਡੀ ਡਿਊਟੀ ਗੇਟ ਤੇ ਬੰਦੀ ਆ ਨਾ? ਬੰਦੀ ਹੈ ਭਾਜੀ ਗੇਟ ਤੇ ਹੈਗੀ ਆ ਨਾ ਉਰੇ?
ਉਰੇ ਆ ਵੀਰੇ, ਨਿੰਮ ਥੱਲੇ ਮੇਰੀ ਡਿਊਟੀ। ਹਾਂ ਦੱਸੋ ਦੱਸੋ। ਹਾਂਜੀ
ਹੁਣ ਇਹ ਪ੍ਰਸ਼ਾਦ ਵਾਲੇ ਕੋਈ ਵੀ ਹੈ, ਇਹ ਲਾ ਲਓ ਜਾਂ ਉਹ ਜਨਾਨੀਆਂ ਜਾਂ ਕੋਈ ਉਹ ਇੱਕ ਉਹਦੀ ਦੁਕਾਨ ਕਿੱਥੇ ਹੈ ਭਾਜੀ?
ਹਾਂਜੀ। ਪ੍ਰਸਾਦ ਵਾਲੇ ਨੂੰ ਵੀਰੇ ਦੱਸ ਅਸੀਂ ਕੀ ਕਹੀਏ, ਦੱਸ ਤੂੰ ਮੈਨੂੰ, ਤੂੰ ਦੱਸ ਤਾਂ ਸਹੀ।
ਉਹਦੀ ਤਾਂ ਮੈਂ ਵੀਡੀਓ ਪੁੱਛਦਾ ਉਹਨੂੰ।
ਫੇਰ ਦੱਸੋ ਫੇਰ ਫੇਰ ਹਾਂ,
ਉਹਨਾਂ ਦੀ ਹੱਦ ਕਿੱਥੇ ਹੈ ਵੀਰ ਜੀ? ਦੁਕਾਨ ਕੋਲ ਹੈ? ਇਹ ਜਨਾਨੀਆਂ ਦੀ ਹੱਦ ਕਹਾਂ ਹੈ? ਇਹ ਹੁਣ ਰੋ- ਅ, ਵੀਰੇ ਮੈਂ ਘ- ਘੰਟਾ ਹੋ ਗਿਆ ਦੇਖ ਰਿਹਾ, ਤੁਸੀਂ ਦੇਖ ਰਹੇ ਹੋ ਜਨਾਨੀਆਂ ਨਾਲ।
ਇਹਨਾਂ ਨੂੰ ਭਜਾ ਦਿੰਦੇ ਆ ਤੁਸੀਂ ਕਹਿੰਦੇ ਆਪਾਂ ਹੋਰ ਕੀ ਕਰ ਸਕਦੇ ਦੱਸੋ? ਘੰਟਾ ਤਾਂ ਵੀਰੇ ਮੈਨੂੰ ਆਏ ਨੂੰ ਨਹੀਂ ਹੋਇਆ ਜੇ ਉਰੇ ਵੀਰੇ, ਅੰਦਰੋਂ ਡਿਊਟੀ ਚੇਂਜ ਕਰਕੇ ਆਇਆ ਮੈਂ।
ਵੀਰੇ ਮੈਂ ਦੇਖ ਰਿਹਾ, ਮੈਂ ਘੰਟੇ ਤੋਂ ਦੇਖ ਰਿਹਾ ਇਹਨਾਂ ਨੂੰ, ਇਹ ਸੰਗਤਾਂ ਨੂੰ ਰੋਕ ਕੇ ਪਰੇਸ਼ਾਨ ਕਰ ਰਿਹਾ। ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ
ਉਹ ਖੜੇ ਆ ਵੀਰੇ, ਮੇਰੀ ਗੱਲ ਸੁਣ, ਉਹ ਖੜੇ ਆ, ਭਜਾ ਦਿੰਦੇ ਆ, ਹੋਰ ਦੱਸ ਇਸ ਤੋਂ ਇਲਾਵਾ ਕੀ ਕਰੀਏ ਫਿਰ?
ਵੀਰੇ ਇਹੀ ਕਹਿ ਰਿਹਾ ਮੈਂ, ਇਹਨਾਂ ਨੂੰ ਭਜਾਓ ਉਰੋਂ, ਸੰਗਤ ਪਰੇਸ਼ਾਨ ਹੁੰਦੀ ਹੈ।
ਹੋਰ ਦੱਸੋ।